ਪੱਤਰਕਾਰ ਬੂਟਾ ਸਿੰਘ ਗਾਲਬ, ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਲੋਕ ਸਭਾ ਵੋਟਾਂ ਬਿਲਕੁਲ ਨੇੜੇ ਆ ਚੁੱਕੀਆਂ ਵਾ ਤੇ ਵੱਖ-ਵੱਖ ਪਾਰਟੀਆਂ ਦੇ ਲੀਡਰ ਆ ਵੱਖ-ਵੱਖ ਸੀਟਾਂ ਦੇ ਉੱਤੇ ਅਨਾਉਂਸ ਹੋ ਚੁੱਕੇ ਹਨ। ਅਖਾੜਾ ਪੂਰਾ ਮਗਣ ਵਾਲਾ ਤੇ ਮਗ ਚੁੱਕਿਆ ਵਾ। ਵੱਖ-ਵੱਖ ਲੀਡਰਾਂ ਨੇ ਆਪਣੀਆਂ ਗਤੀਵਿਧੀਆਂ ਜਿਹੜੀਆਂ ਵੋਟਾਂ ਦੇ ਸੰਬੰਧ ਵਿੱਚ ਤੇਜ਼ ਕਰ ਦਿੱਤੀਆਂ ਹਨ ਅਤੇ ਇਸੇ ਲੜੀ ਤਹਿਤ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਦਾਰ ਦਵਿੰਦਰ ਸਿੰਘ ਆਪਣਾ ਰਾਮਗੜ੍ਹੀਏ ਨੇ ਵੀ ਆਪਣੀ ਜਿਹੜੀ ਗਤੀਵਿਧੀ ਆ ਤੇਜ਼ ਕੀਤੀ ਹੋਈ ਆ, ਜਿੱਥੇ ਕਿ ਇਸੇ ਲੜੀ ਤਹਿਤ ਅੱਜ ਪਿੰਡ ਗਾਲਿਬ ਕਲਾਂ ਦੇ ਵਿੱਚ ਸਰਦਾਰ ਦਵਿੰਦਰ ਸਿੰਘ ਰਾਮਗੜ੍ਹੀਆ ਪਹੁੰਚੇ ਹਨ ਫੌਜੀ ਸ਼ਿੰਗਾਰਾ ਸਿੰਘ ਦੇ ਘਰ ਵਿੱਚ ਅਤੇ ਉੱਥੇ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਵਾ। ਆਓ ਆਪਾਂ ਤੁਹਾਨੂੰ ਲੈ ਚੱਲੀਏ ਪਿੰਡ ਗਾਲਿਬ ਕਲਾਂ ਦੇ ਵਿੱਚ, ਜਿੱਥੇ ਕਿ ਸਰਦਾਰ ਦਵਿੰਦਰ ਸਿੰਘ ਰਾਮਗੜ੍ਹੀਆ ਪਹੁੰਚੇ ਹਨ ਅਤੇ ਸਾਨੂੰ ਪਿੰਡ ਵਾਸੀ ਕੀ ਕਹਿੰਦੇ ਹਨ, ਜਿਹੜਾ ਬੂਟਾ ਸਿੰਘ ਸੰਗੋਵਾਲ ਸਾਨੂੰ ਕੀ ਦਿੰਦਾ ਵਾ, ਹੋਰ ਜਿਹੜੇ ਪਾਰਟੀ ਦੇ ਸੀਨੀਅਰ ਵਰਕਰ ਆ ਉਹ ਸਾਨੂੰ ਕੀ ਰਾਏ ਦਿੰਦੇ ਹਨ, ਉਹ ਆਪਾਂ ਤੁਹਾਨੂੰ ਸਾਰਿਆਂ ਨਾਲ ਮੁਲਾਕਾਤ ਕਰਵਾਈਏ। ਹਾਂਜੀ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਅੱਜ ਗਾਲਿਬ ਕਲਾਂ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦਾਸ ਦਵਿੰਦਰ ਸਿੰਘ ਰਾਮਗੜ੍ਹੀਆ। ਇੱਕੋ ਇੱਕ ਪਾਰਟੀ ਹੈ ਜਿਹੜੀ ਬਸਪਾ, ਜਾਤ ਪਾਤ ਤੋਂ ਉੱਪਰ ਉੱਠ ਕੇ ਉਹ ਸਾਰਿਆਂ ਦਾ ਸੋਚਦੀ ਆ। ਮੈਂ ਵੀ ਆਪਣੇ ਭਾਈਚਾਰੇ ਦੇ ਨਾਲ ਸਾਰੇ ਆਪਣੇ ਗਰੀਬ ਤਬਕੇ, ਜਿੰਨੇ ਵੀ ਆਪਣੇ ਕਿਰਤੀ ਲੋਕ ਆ, ਉਹਨਾਂ ਦਾ ਪੂਰਾ ਤਹਿ ਦਿਲੋਂ ਤਨ ਮਨ ਧਨ ਨਾਲ ਸਹਿਯੋਗ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਕੈਂਡੀਡੇਟ ਸਾਹਿਬ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਦੇ ਲੋਕ ਸਭਾ ਹਲਕਾ ਲੁਧਿਆਣਾ ਦੇ ਸਾਡੇ ਉਮੀਦਵਾਰ ਬਹੁਜਨ ਸਮਾਜ ਪਾਰਟੀ ਦੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ, ਅੱਜ ਦੇ ਜਗਰਾਉਂ ਪਹੁੰਚਣ ਤੇ ਸਮੁੱਚੀ ਜਗਰਾਉਂ ਦੀ ਟੀਮ ਵੱਲੋਂ ਅਤੇ ਲੁਧਿਆਣੇ ਦੀ ਸਮੁੱਚੀ ਟੀਮ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ। ਤੇ ਹੁਣ ਇੱਥੇ ਅਸੀਂ ਸਮਾਪਤੀ ਕਰਦੇ ਹਾਂ ਕਿਉਂਕਿ ਟਾਈਮ ਬਹੁਤ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਾਂਜੀ ਬੂਟਾ ਸਿੰਘ ਸੰਗੋਵਾਲ ਸਾਹਿਬ ਅੱਜ ਵੋਟਾਂ ਪ੍ਰਤੀ ਤੁਸੀਂ ਗਾਲਿਬ ਕਲਾਂ ਦੇ ਵਿੱਚ ਪਹੁੰਚੇ ਹੋ ਤੁਹਾਡਾ ਪਹੁੰਚਣ ਤੇ welcome ਜੀ ਆਇਆਂ।
ਜੀ, ਜੀ,
ਕੀ ਕਹਿਣਾ ਚਾਹੁੰਦੇ ਤੁਸੀਂ ਅੱਜ, ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ, ਜਿਨ੍ਹਾਂ ਨੇ ਸਾਨੂੰ ਬੋਲਣ ਦਾ ਅੱਜ ਮੌਕਾ ਦਿੱਤਾ, ਸਾਥੀਆਂ ਨੂੰ, ਜਿੰਨੀ ਵੀ ਲੀਡਰਸ਼ਿਪ ਆ ਸਾਡੀ ਜਗਰਾਵਾਂ ਦੀ, ਹੋਰ ਵੀ ਮੇਰੇ ਜੋ ਭੈਣਾਂ ਨੇ, ਵੀਰ ਨੇ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਕੁਝ ਦਿਨ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਗੜੀ ਔਰ ਉਹਨਾਂ ਦੇ ਨਾਲ ਬੈਨੀਪਾਲ ਜੀ, ਇੰਚਾਰਜ ਬਹੁਜਨ ਸਮਾਜ ਪਾਰਟੀ ਚੰਡੀਗੜ੍ਹ ਪੰਜਾਬ, ਅਤੇ ਸਾਡੇ ਸਤਿਕਾਰਯੋਗ ਮਾਨਯੋਗ ਭੈਣ ਮਾਇਆਵਤੀ ਜੀ, ਜਿਨ੍ਹਾਂ ਨੇ ਸਰਦਾਰ ਦਵਿੰਦਰ ਸਿੰਘ ਜੀ ਨੂੰ, ਰਾਮਗੜੀਆ ਸਾਹਿਬ ਜੀ ਨੂੰ ਲੁਧਿਆਣੇ ਦੀ ਟਿਕਟ ਦੇ ਕੇ ਲੋਕ ਸਭਾ ਮੈਦਾਨ ਦੇ ਵਿੱਚ ਉਤਾਰਿਆ। ਅਸੀਂ ਪੂਰੀ ਲੁਧਿਆਣੇ ਦੀ ਟੀਮ ਉਹਨਾਂ ਨੂੰ ਪਿੰਡ-ਪਿੰਡ, ਗਲੀ-ਗਲੀ, ਮਹੱਲੇ-ਮਹੱਲੇ ਲੈ ਕੇ ਜਾ ਰਹੀ ਆ। ਜਿਸ ਤਰ੍ਹਾਂ ਅੱਜ ਜਗਰਾਵਾਂ ਦੇ ਅੰਦਰ ਪੂਰੀ ਲੀਡਰਸ਼ਿਪ, ਮੈਂ ਇਸ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਦੇਖ ਕੇ ਮਨ ਖੁਸ਼ ਹੋ ਗਿਆ ਬਈ ਕਿਸੇ ਨੇ ਕੋਈ ਗਿੱਲੇ ਸ਼ਿਕਵੇ ਸਾਰੇ ਭੁਲਾ ਕੇ ਅੱਜ ਇੱਕ ਮੰਚ ਤੇ ਇਕੱਠੇ ਹੋ ਗਏ, ਕਿਉਂਕਿ ਲੋਕ ਦੁਖੀ ਨੇ ਉਹਨਾਂ ਪਾਰਟੀਆਂ ਤੋਂ, ਉਹਨਾਂ ਸਰਮਾਏਦਾਰ ਲੋਕਾਂ ਤੋਂ, ਜਿਨ੍ਹਾਂ ਨੇ ਪਝੱਤਰ ਸਾਲਾਂ ਦੇ ਵਿੱਚ ਸਾਡੇ ਸਮਾਜ ਦਾ ਕਚੁੰਬਰ ਕੱਢ ਕੇ ਰੱਖ ਦਿੱਤਾ। ਲੇਕਿਨ ਅੱਜ ਲੋਕ ਤਤਪਰ ਨੇ। ਉਹ ਲੋਕ ਆਪਣੀ ਕੁਰਸੀ ਬਚਾਉਣ ਦੇ ਮਾਰੇ ਜਾਂ ਆਪਣੀਆਂ ਸਰਦਾਰੀਆਂ ਬਚਾਉਣ ਦੇ ਮਾਰੇ ਕਦੇ ਉਸ ਪਾਰਟੀ ਜਾਂਦੇ ਆ, ਕਦੇ ਇਸ ਪਾਰਟੀ ਜਾਂਦੇ ਆ। ਲੇਕਿਨ ਜਿਹੜਾ ਸਾਡਾ ਸਮਾਜ ਆ, ਇਹ ਸਿਆਣਾ ਵਾ, ਜਾਗਰੂਕ ਆ, ਪੜ੍ਹਿਆ ਲਿਖਿਆ ਹੋਇਆ ਵਾ। ਇਹ ਇਹਨਾਂ ਦੀਆਂ ਲੂੰਬੜ ਚਾਲਾਂ ਨੂੰ ਸਮਝ ਚੁੱਕਿਆ। ਇਸ ਕਰਕੇ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਜੋ ਪਟੜਾ ਉਹ ਮੂਧਾ ਮਾਰਨਾ, ਉਹਨਾਂ ਪਾਰਟੀਆਂ ਨੂੰ ਸਬਕ ਸਿਖਾਉਣਾ ਵੀ ਕਿਸ ਤਰ੍ਹਾਂ ਇੱਕ ਪਾਰਟੀ ਛੱਡ ਕੇ ਦੂਜੇ ਦੇ ਵਿੱਚ ਜਾਈਦਾ, ਕਿਉਂਕਿ ਉਹ ਲੋਕ ਈਡੀ ਤੋਂ ਜਾਂ ਆਪਣੀ ਕੁਰਸੀ ਤੋਂ ਡਰਦੇ ਆ ਵੀ ਕਿਤੇ ਖਿਸਕ ਨਾ ਜਾਵੇ ਜਾਂ ਰੇਡ ਨਾ ਪੈ ਜਾਵੇ। ਇਸ ਕਰਕੇ ਭੈਣ ਮਾਇਆਵਤੀ ਜੀ ਨੇ ਅੱਜ ਜੋ ਸਾਨੂੰ ਲੁਧਿਆਣੇ ਦੇ ਅੰਦਰ ਕੈਂਡੀਡੇਟ ਸਾਹਿਬ ਦਿੱਤੇ ਨੇ, ਸਰਦਾਰ ਦਵਿੰਦਰ ਸਿੰਘ ਜੀ ਰਾਮਗੜੀਆ ਸਾਹਿਬ, ਉਹ ਇੱਕ ਵਧੀਆ ਸੂਝਵਾਨ, ਪੜ੍ਹੇ ਲਿਖੇ, ਇੰਡਸਟਰੀਅਲ ਔਰ ਬੇਦਾਗ ਤੇ ਗੁਰਸਿੱਖ ਬੰਦੇ ਦਿੱਤੇ ਨੇ, ਜਿਨ੍ਹਾਂ ਦਾ ਲੁਧਿਆਣੇ ਦੇ ਅੰਦਰ ਬਹੁਤ ਵੱਡਾ ਹੋਲਡ ਆ। ਇਸ ਕਰਕੇ ਸਾਨੂੰ ਮਾਣ ਆ, ਸਾਡੇ ਸਮਾਜ ਤੇ ਮਾਣ ਆ ਬਈ ਉਹਨਾਂ ਨੇ ਇੱਕ ਇੱਕ ਵੋਟ ਹਾਥੀ ਦਾ ਬਟਨ ਦਬਾ ਕੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜੀਆ ਜੀ ਨੂੰ ਪਾਰਲੀਮੈਂਟ ਵਿੱਚ ਭੇਜਣਾ, ਤਾਂ ਜੋ ਸਾਡੇ ਨਿਮਾਣਿਆਂ ਦੀ, ਨਿਓਟਿਆਂ ਦੀ, ਨਿਹੱਥਿਆਂ ਦੀ ਜਾ ਕੇ ਹੱਕ ਦੀ ਗੱਲ ਕਰ ਸਕਣ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕਣ, ਉਹਨਾਂ ਨੂੰ ਬੇਰੁਜ਼ਗਾਰੀ ਦੀ ਗੱਲ ਕਰ ਸਕਣ, ਉਹਨਾਂ ਦੇ ਮਾਨ ਸਨਮਾਨ ਦੀ ਗੱਲ ਕਰ ਸਕਣ, ਉਹਨਾਂ ਦੀ ਅਣਖ ਤੇ ਇੱਜ਼ਤ ਦੀ ਗੱਲ ਕਰ ਸਕਣ। ਅੱਜ ਅਸੀਂ ਇਸ ਜਗਰਾਵਾਂ ਦੇ ਅੰਦਰ ਮੈਂ ਆਪਣੇ ਸਾਥੀਆਂ ਨਾਲ, ਆਪਣੀ ਲੀਡਰਸ਼ਿਪ ਨਾਲ ਮੁਲਾਕਾਤ ਕਰਵਾਉਣ ਵਾਸਤੇ ਆਇਆ। ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਹੁਣ ਅਸੀਂ ਆਪਣੇ ਜਿੰਨੇ ਵੀ ਜਗਰਾਵਾਂ ਦੇ ਲੀਡਰ ਨੇ, ਉਹਨਾਂ ਦੇ ਇਕੱਲੇ ਇਕੱਲਿਆਂ ਦੇ ਵਿਚਾਰ ਲਵਾਂਗੇ ਦੋ ਦੋ ਮਿੰਟ ਵਾਸਤੇ, ਔਰ ਉਹ ਵਿਸ਼ਵਾਸ ਦਿਵਾਉਣਗੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜੀਆ ਸਾਹਿਬ ਨੂੰ ਕਿ ਅਸੀਂ ਜਗਰਾਵਾਂ ਦੇ ਵਿੱਚੋਂ ਜਿਸ ਤਰ੍ਹਾਂ ਇੱਥੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਬੈਂਸ ਸਾਹਿਬ ਨੂੰ ਜਿਤਾ ਕੇ ਭੇਜਿਆ ਸੀ, ਉਸੇ ਤਰ੍ਹਾਂ ਅਸੀਂ ਜਿਤਾ ਕੇ ਭੇਜਾਂਗੇ। ਇੰਨਾ ਕਹਿੰਦਾ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਦੁਬਾਰਾ ਬੋਲਿਓ, ਹੁਣ ਚੱਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਲੁਧਿਆਣਾ ਤੋਂ ਲੋਕ ਸਭਾ ਦੇ ਉਮੀਦਵਾਰ ਦਵਿੰਦਰ ਸਿੰਘ ਜੀ ਰਾਮਗੜੀਆ ਭਾਈਚਾਰੇ ਨੂੰ ਸੰਬੰਧ ਵਿੱਚ ਉਹਨਾਂ ਨੂੰ ਸਾਡੀ ਅ, ਲੁਧਿਆਣੇ ਦੀ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਔਰ ਜਗਰਾਉਂ ਹਲਕਾ ਦੀ ਲੀਡਰਸ਼ਿਪ ਪੂਰੀ ਤਨ ਮਨ ਧਨ ਦੇ ਨਾਲ ਸਾਡੇ ਦਵਿੰਦਰ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਵਿੱਚ ਬਣ ਕੇ ਜਾਣਗੇ, ਸਮੁੱਚੇ ਲੋਕ ਸਭਾ ਜਿੰਨੇ ਵੀ ਸਮਾਜ ਦੇ ਲੋਕ ਨੇ ਉਹਨਾਂ ਦੀ ਆਵਾਜ਼ ਉਠਾਉਣਗੇ। ਸਾਡੇ ਜਿਹੜੇ ਸਮਾਜ ਦੀਆਂ ਮਜਬੂਰੀਆਂ ਨੇ, ਜੋ ਜੇ ਸਾਡੀ ਸਰਕਾਰ ਸੈਂਟਰ ਦੇ ਵਿੱਚ ਬਣ ਜਾਂਦੀ ਹੈ, ਭੈਣ ਕੁਮਾਰੀ ਮਾਇਆਵਤੀ ਜੀ ਪ੍ਰਧਾਨ ਮੰਤਰੀ ਦੇਸ਼ ਦੀ, ਔਰ ਮੰਡਲ ਕਮਿਸ਼ਨ ਰਿਪੋਰਟ ਲਾਗੂ ਹੋਊਗੀ ਔਰ ਬੇਜ਼ਮੀਨਾਂ ਨੂੰ ਜ਼ਮੀਨ ਮਿਲੂਗੀ। ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਔਰ ਮੈਂ ਧੰਨਵਾਦ ਕਰਦਾ ਪੰਜਾਬ ਦੀ ਲੀਡਰਸ਼ਿਪ ਨੇ ਜਿਨ੍ਹਾਂ ਨੇ ਸਾਡੇ ਦਵਿੰਦਰ ਸਿੰਘ ਅ, ਰਾਮਗੜੀਆ ਭਾਈਚਾਰੇ ਨੂੰ ਟਿਕਟ ਦੇ ਕੇ ਮੈਦਾਨ ਦੇ ਵਿੱਚ ਉਤਾਰਿਆ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਹਲਕਾ ਜਗਰਾਉਂ ਤੋਂ ਦਿਨ ਰਾਤ ਇੱਕ ਕਰਕੇ ਇਹਨਾਂ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਅਸੀਂ ਸ- ਇਸ ਸਫਲ ਬਣਾਵਾਂਗੇ ਉਮੀਦਵਾਰ ਨੂੰ। ਔਰ ਮੈਂ ਸਾਡੇ ਬੂਟਾ ਸਿੰਘ ਜੀ ਸੰਗੋਵਾਲ ਦਿਹਾਤੀ ਔਰ ਸਾਡੇ ਸੂਬੇਦਾਰ ਸਾਧੂ ਸਿੰਘ ਜੀ ਸੀਨੀਅਰ ਹਲਕਾ ਪ੍ਰਧਾਨ ਔਰ ਸਾਡੇ ਬਲਦੇਵ ਬਲਵੰਤ ਸਿੰਘ ਜੀ ਭੱਟੀ ਅਤੇ ਸ ਲਛਮਣ ਸਿੰਘ ਜੀ ਔਰ ਜਗਸੀਰ ਸਿੰਘ ਜੀ, ਸਾਡੇ ਤਰਸੇਮ ਸਿੰਘ ਜੀ ਗਾਲਿਬ ਕਲਾਂ ਔਰ ਖਾਲਸਾ ਜੀ ਸਾਡੇ ਔਰ ਸਾਡੇ ਜ਼ਿਲ੍ਹੇ ਦੇ ਸਕੱਤਰ ਅ, ਆਪਣੇ ਅਮਰਜੀਤ ਸਿੰਘ ਜੀ ਭੱਟੀ ਡੇੜਕਾ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਸਾਡੇ ਭੋਲਾ ਸਿੰਘ ਜੀ, ਜਿਤਨੇ ਵੀ ਸਾਰੇ ਭੈਣ ਭਰਾ ਲੀਡਰਸ਼ਿਪ ਹਲਕਾ ਜਗਰਾਉਂ ਵੱਲੋਂ ਪਹੁੰਚੇ ਨੇ ਇੱਥੇ ਸਿੰਗਾਰਾ ਸਿੰਘ ਦੇ ਗ੍ਰਹਿ ਵਿਖੇ ਮਿਲਣੀ ਦੌਰਾਨ ਸਾਡੇ ਉਮੀਦਵਾਰ ਜੀ ਆਇਆਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੈ ਭੀਮ, ਜੈ ਭਾਰਤ।